ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਆ ਜੀ ਸਲੀਤਾ ਕਰਨ, ਸਲੀਤੀਨੋ ਦੇ ਨਾਲ ਥੱਲੇ ਆਵਾਂਗੇ। ਤੇ ਅਸੀਂ ਆਏ ਆ ਜੀ ਇੱਥੇ Tre Cime di Lavaredo ਉੱਪਰ ਜਾਣਾ ਤੇ ਉੱਪਰੋਂ ਮੋਟੋਸਲੀਤਾ ਨਾਲ ਸਾਨੂੰ ਉੱਪਰ ਖੜਨਾ ਉਹਨਾਂ ਨੇ, ਤੇ ਉੱਤੋਂ ਅਸੀਂ ਜਿਹੜਾ ਹੈਗਾ ਥੱਲੇ ਸਲੀਤੀਨੋ ਦੇ ਨਾਲ ਆਉਣਾ ਹੈਗਾ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਆਈਕਨ ਕਲਿੱਕ ਕਰ ਲਿਓ। ਤੇ ਤੁਹਾਨੂੰ ਇੱਧਰ ਪਹਿਲਾਂ ਸਾਈਡ ਦਾ ਵਿਊ ਦਿਖਾ ਦਿੰਦੇ ਅਸੀਂ ਥੋੜਾ ਜਿਹਾ, ਤੇ ਉਸ ਤੋਂ ਬਾਅਦ ਚ ਜਿਹੜਾ ਹੈਗਾ ਤੁਹਾਨੂੰ ਅਸੀਂ ਜਿਹੜਾ ਉੱਪਰ ਚੜ੍ਹਦੇ ਦੀ ਵੀਡੀਓ ਆਪਣੀ ਤੇ ਥੱਲੇ ਆਉਂਦਿਆਂ ਦੀ ਵੀਡੀਓ ਜਿਹੜੀ ਆ ਉਹ ਦਿਖਾ ਲਾਂਗੇ। ਇਸ ਰਸਤੇ ਥਾਣੀ ਅਸੀਂ ਉੱਪਰ ਜਾਣਾ ਨੇ। ਆਖੋ ਜਿਹੜੀ ਹੈਗੀ ਮੋਟਰਸਾਈਕਲ ਲੱਗੀ ਹੈ ਕਿ ਇਦਾਂ ਜਿੱਦਾਂ ਲੋਕ ਚੜ੍ਹ ਰਹੇ ਨੇ ਇਦਾਂ ਹੀ ਚੜ੍ਹਨਾ, ਤੇ ਦਸ ਮਿੰਟ ਵੇਟ ਕਰਨਾ ਪੈਣਾ ਸਾਨੂੰ। ਮੋਟੋਸਲੀਤੋ ਦੇ ਨਾਲ ਅਸੀਂ ਉੱਪਰ ਆ ਗਏ ਆਂਗੇ। ਤੇ ਆਹ ਦੇਖੋ ਪਿੱਛੇ ਜਿਹੜੀ ਆ ਤਰੇ ਚੀਮੇ ਹੈਗੇ ਸਾਡੇ, ਤੇ ਇੱਥੋਂ ਹੀ ਸਲੀਤੀਨੋ ਲੈਣੀ ਹੈਗੀ, ਤੇ ਸਲੀਤੀਨੋ ਲੈ ਕੇ ਫਿਰ ਅਸੀਂ ਰਿੜਦੇ ਜਿਹੜਾ ਥੱਲੇ ਆਣਾ ਵਾਗਾ, ਤੇ ਉਹ ਵੀ ਤੁਹਾਨੂੰ ਜਿਹੜਾ ਵਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਠੰਡ ਬੜੀ ਹੈ ਇੱਥੇ ਭਰਾਵਾ, ਹੱਥ ਠਰ ਗਏ ਆ ਵੀਡੀਓ ਬਣਾ ਬਣਾ ਕੇ ਸਾਡੇ ਕੋਲ ਦਸਤਾਨੇ ਲਾ ਕੇ। ਤੇ ਚਲੋ ਤੁਹਾਨੂੰ ਅੱਗੇ ਦਾ ਵਿਊ ਦਿਖਾ ਦਿੰਦੇ ਆਪਾਂ ਹੁਣ। ਇੱਥੋਂ ਤੋਂ ਉਤਰ ਕੇ ਇੱਥੇ ਅੱਗੇ ਆ ਕੇ ਥੋੜਾ ਇੱਕ ਰਿਫਿਊਜ ਆ ਤੇ ਨਾਲ ਬਾਹਰ ਆ ਉਹਦੇ ਵਿੱਚ, ਤੇ ਤੁਸੀਂ ਉੱਥੇ ਆ ਕੇ ਜਿਹੜੀ ਕਾਫੀ ਪੀ ਸਕਦੇ ਹੋਗੇ, ਤੇ ਨਾਲ ਉੱਪਰ ਤਰੇ ਚੀਮੇ ਦਾ ਜਿਹੜਾ ਵਿਊ ਹੈਗਾ ਉਹਨੂੰ ਤੁਸੀਂ ਲੈ ਸਕਦੇ ਹੋਗੇ। ਤੇ ਇੱਥੇ ਜਿਹੜੇ ਟਿਕਟ ਪ੍ਰਾਈਸ ਆ ਉਹ ਮੈਂ ਤੁਹਾਨੂੰ ਦੱਸਦਾ। ਅਡਲਟ ਦੀ ਟਿਕਟ ਜਿਹੜੀ ਹੈਗੀ ਪੈਂਤੀ ਯੂਰੋ ਹੈਗੀ, ਤੇ ਜਿਹੜਾ ਬੱਚਾ ਹੈਗਾ ਉਸ ਦੀ ਟਿਕਟ ਜਿਹੜੀ ਹੈਗੀ ਸਤਾਰਾਂ ਯੂਰੋ ਹੈਗੀ। ਤੇ ਅਡਲਟ ਪੈਂਤੀ ਯੂਰੋ ਤੇ ਬੱਚੇ ਸਤਾਰਾਂ ਯੂਰੋ ਟਿਕਟ ਆ। ਪਰ ਐਕਸਪੀਰੀਅੰਸ ਜਿਹੜਾ ਇੱਥੇ ਤੁਸੀਂ ਕਰ ਸਕਦੇ ਹੋ ਨਾ ਯੂਨੀਕ ਆ, ਬਹੁਤ ਸੋਹਣਾ ਹੈਗਾ, ਤੇ ਇੱਕ ਵਾਰੀ ਜ਼ਰੂਰ ਆਓ। ਹਾਂਜੀ, ਹੁਣ ਅਸੀਂ ਚੱਲੇ ਆ ਜੀ ਸਲੀਤੀਨੋ ਕਰਨ, ਨਾਲ ਦੇ ਗੁਰਨਿਆ ਵੀਰ ਜੀ ਤੇ ਅੱਗੇ ਮੇਰਵਾ ਵੀਰ ਜੀ ਜਾ ਰਹੇ ਨੇ, ਤੇ ਨਾਲ ਆ ਵੇਖੋ ਇੱਧਰ ਬੱਚੇ। ਤੇ ਤੁਹਾਨੂੰ ਸਲੀਤੀਨੋ ਕਰਦਿਆਂ ਦੇ ਵੀ ਜਿਹੜੇ ਹੈਗੇ ਵਿਊ ਦਿਖਾ ਲਾਂਗੇ ਆਪਣੇ। ਬੜਾ ਮਜ਼ਾ ਆ ਰਿਹਾ ਇੱਥੇ ਸਾਨੂੰ। ਤੇ ਜੇ ਤੁਸੀਂ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਦੇ ਨਾਲ ਬੈਲ ਆਈਕਨ ਕਲਿੱਕ ਕਰਿਓ। ਤੇ ਤੁਸੀਂ ਜੇ ਟਿਕਟੌਕ ਤੇ ਵੇਖਣ ਦੇ ਸਾਨੂੰ, ਤੇ ਆਪਣਾ ਟਿਕਟੋਕ ਅਕਾਊਂਟ ਜਿਹੜਾ ਮੈਂ ਥੱਲੇ ਮੈਂਸ਼ਨ ਕਰ ਦੂੰਗਾ, ਤਾਂ ਅਕਾਊਂਟ ਨੇਮ ਹੈਗਾ ਜੀ it's mister Jaskaran, ਤੇ ਤੁਸੀਂ ਉੱਥੇ ਜਾ ਕੇ ਸਾਡਾ ਜਿਹੜਾ ਜ਼ਰੂਰ ਸਾਨੂੰ ਫੋਲੋ ਕਰਿਓ। ਹਾਂਜੀ, ਆਹ ਦੇਖੋ ਜੀ, ਸਲੀਤੀਨੋ ਲੈ ਲਿਆ, ਗੁਰਤਾਜ ਨੂੰ ਮਿਲ ਗਈ ਹੈਗੀ ਤੇ ਸਾਡੀਆਂ ਉਹ ਉਧਰ ਬਰਫ਼ 'ਚ ਦੱਬੀਆਂ ਹੋਈਆਂ ਕੱਢਣ ਡਿਆ, ਤੇ ਦੱਬੀਆਂ ਹੋਈਆਂ ਜਿਹੜੀਆਂ ਸਾਨੂੰ ਵੱਲੋਂ ਸਾਫ਼ ਸੂਫ ਕਰਕੇ ਚਲੋ ਉੱਤੇ ਪਾਵਾਂਗੇ। ਤੇ ਪਹਿਲੀ ਵਾਰੀ ਕਰਨ ਲੱਗੇ ਹੈਗੇ, ਪਰ ਤੁਹਾਡੇ ਨਾਲ ਜਿਹੜਾ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗੇ। ਕਿੱਦਾਂ ਦੀ ਫੀਲਿੰਗ ਆ ਰਹੀ ਵੀਰ ਜੀ?
ਬਹੁਤ ਵਧੀਆ, ਘੈਂਟ।
ਬਹੁਤ ਵਧੀਆ। ਮਿਹਰਬਾਨ ਸਿੰਘ ਜੀ, ਕਿੱਦਾਂ ਦੀ ਫੀਲਿੰਗ ਆ ਰਹੀ ਜੀ? ਇਹ ਤਾਂ ਬਾਅਦ ਚੋਂ ਦੇਖਾਂਗੇ ਹੁਣ ਕਿੱਦਾਂ ਦੀ ਫੀਲਿੰਗ ਆਉਂਦੀ ਸਾਨੂੰ।
ਆ ਸਿਰਾ ਹੀ।
ਤੇ ਚਾਓ ਚਾ ਚਾਓ ਚਾਓ। ਬਾਈ ਨਜ਼ਾਰੇ ਆਉਂਦੇ ਭਾਈ ਜੀ, ਪੂਰੇ ਨਜ਼ਾਰੇ ਆਉਂਦੇ ਪਏ ਆ ਸਲੀਤੀਨੋ ਤੇ। ਆਹ ਵੇਖੋ, ਮਜ਼ੇ ਮਜ਼ੇ ਨਜ਼ਾਰੇ ਬਈ। ਯੂਨੀਕ ਐਕਸਪੀਰੀਅੰਸ ਕੀਤਾ ਮੈਂ ਆਪਣੀ ਜ਼ਿੰਦਗੀ ਦਾ ਤੇ ਪੂਰਾ ਮਜ਼ਾ ਆ ਰਿਹਾ ਯਾਰ। ਅਜੇ ਪੰਜ ਕਿਲੋਮੀਟਰ ਤੁਸੀਂ ਉੱਪਰ ਹੁੰਦੇ ਤਰੇ ਚੀਮੇ ਤੋਂ ਥੱਲੇ ਉਤਰ ਕੇ, ਤੇ ਸਾਰਿਆਂ ਤੋਂ ਪਹਿਲੇ ਜਿਹੜਾ ਮੋਤੋ ਸਲੀਤੀ ਸਲੀਤੋ ਦਾ ਉਹ ਵੀ ਬੜਾ ਸੋਹਣਾ ਹੈਗਾ, ਤੇ ਆ ਸਲੀਤੀਨੋ ਕਰਕੇ ਜਿਹੜਾ ਥੱਲੇ ਹੁੰਦੇ ਇਹ ਤੇ ਉੱਤੋਂ ਵੀ ਯਾਰ ਬੜਾ ਕਮਾਲ ਆ ਚੀਜ਼ ਯਾਰ, ਇੱਕ ਵਾਰੀ ਜ਼ਰੂਰ ਕਰਨੀ ਚਾਹੀਦੀ ਬੰਦੇ ਨੂੰ ਜ਼ਿੰਦਗੀ 'ਚ, ਤੇ ਬਹੁਤ ਘੈਂਟ ਚੀਜ਼ ਆ। ਬਾਈ ਜੀ ਆਹ ਦੇਖੋ, ਇਹਦੇ ਨਾਲ ਉੱਪਰ ਜਾਈਦਾ ਮੋਟੋ ਸਲੀਤੋ ਨਾਲ ਮਗਰ ਬੈਠ ਕੇ, ਤੇ ਉਸ ਤੋਂ ਬਾਅਦ ਚ ਜਿਹੜਾ ਤੁਸੀਂ ਇਹਦੇ ਨਾਲ ਹੀ ਥੱਲੇ ਆ ਸਕਦੇ ਆ, ਨਹੀਂ ਤਾਂ ਜਿਹੜਾ ਆ ਅਸੀਂ ਕਰ ਰਹੇ ਆ ਇਹ ਇੱਕ ਆਪਸ਼ਨਲ ਹੈਗੀ ਵੀ ਤੁਸੀਂ ਇਹ ਵੀ ਵਰਤ ਸਕਦੇ ਹੈਗੇ ਥੱਲੇ ਉਹਨੂੰ। ਪਰ ਇਹ ਜਿੱਦਾਂ ਜ਼ਿਆਦਾ ਨਜ਼ਾਰਾ, ਉੱਤੋਂ ਬਰਫ਼ ਪੈ ਰਹੀ ਹੈਗੀ ਤੇ ਸਿੱਧੀ ਬਰਫ਼ ਜਿਹੜੀ ਹੈਗੀ ਸਾਡੇ ਮੂੰਹ ਦੇ ਉੱਤੇ ਵੱਜ ਰਹੀ ਹੈ, ਤੇ ਨਾਲ ਦੇ ਨਾਲ ਜਿਹੜਾ ਅਸੀਂ ਬਰਫ਼ ਦਾ ਇੰਜੋਏ ਕਰ ਰਹੇ ਹੈਗੇ ਸਨੋ ਨੂੰ, ਤੇ ਨਾਲੇ ਜਿਹੜਾ ਅਸੀਂ ਸਲੀਤੋ ਨੂੰ ਇੰਜੋਏ ਕਰ ਰਹੇ। ਮੈਨੂੰ ਤੇ ਘੋੜੇ ਵਾਲੀ ਫੀਲਿੰਗ ਆਉਂਦੀ ਆ, ਤਿਗੜਿਕ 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 ਤਿਗੜਿਕ। ਬਈ ਘੈਂਟ ਹੈਗਾ। ਉਹ ਪਿੱਛੇ ਮੇਰੇ ਆ ਰਿਹਾ ਗੁਰਨਿਆਲ ਸਿੰਘ ਤੇ ਸਹਿਜਪਾਲ, ਤੇ ਅੱਗੇ ਵੀ ਜਿਹੜਾ ਅੱਗੇ ਬਹੁਤ ਸੋਹਣਾ ਹੈਗਾ, ਤੇ ਅੱਗੇ ਵੀ ਦੇਖਦੇ ਅਸੀਂ ਘੈਂਟ ਘੈਂਟ ਜਿਹਾ ਵਿਊ। ਬਾਬੇ ਕਿੱਦਾਂ?
ਵਧੀਆ ਐ ਪੂਰਾ ਆ ਗਏ।
ਆਉਂਦਾ ਨੀ ਯਾਰ?
ਹੋਰ ਕਿੱਦਾਂ ਲੱਗਣ ਡਿਆ?
ਅਤੀ ਸੁੰਦਰ।
ਅਤੀ ਸੁੰਦਰ। ਪੈਰ ਠਰ ਗਏ ਮੇਰੇ ਭਰਾਵਾ। ਨਜ਼ਾਰੇ ਆ ਇੱਥੇ ਪੂਰੇ ਦੇ ਪੂਰੇ ਯਾਰ। ਜਿੱਦਾਂ ਵੀ ਤੁਸੀਂ ਟਿਕਟ ਥੋੜੀ ਕੋਸਟਲੀ ਵੀ ਹੈਗੀ, ਇੰਨੀ ਵੀ ਨਹੀਂ ਆ, ਤੇ ਪੈਂਤੀ ਯੂਰੋ ਹੈਗੀ ਟਿਕਟ, ਇੰਨੀ ਜ਼ਿਆਦਾ ਕੋਸਟਲੀ ਵੀ ਨਹੀਂ ਹੈਗੀ, ਪਰ ਤੁਸੀਂ ਹੈਗਾ ਜਿਹੜੇ ਪੈਸੇ ਦਿੰਦੇ ਨਾ, ਉਹਨੂੰ ਤੁਸੀਂ ਵਸੂਲ ਕਰਦੇ ਵੀ ਬਹੁਤ ਮਜ਼ਾ ਯਾਰ।
ਇਹਨੂੰ ਕਹਿੰਦੇ ਆ ਪੈਸਾ ਵਸੂਲ।
ਪੈਸਾ ਵਸੂਲ ਚੀਜ਼ ਹੈ ਇਹ, ਵੀ ਨਜ਼ਾਰੇ ਵਾਲੀ ਚੀਜ਼ ਹੈ। ਤੇ ਬਈ ਆਪਾਂ ਨੂੰ ਜੇ ਤੁਸੀਂ ਟਿਕਟੋਕ ਤੇ ਦੇਖਣ ਦੇ ਹੋਗੇ ਤੇ ਫੋਲੋ ਜ਼ਰੂਰ ਕਰਿਓ, ਤੇ ਮੈਂ ਜਿਹੜਾ ਅਕਾਊਂਟ ਆ ਮੈਂਸ਼ਨ ਕਰ ਦੂੰਗਾ ਥੱਲੇ। ਇਹ ਅਕਾਊਂਟ ਆਪਣਾ ਹੈਗਾ, ਮੈਂ ਦੱਸ ਵੀ ਦਿੰਦਾ, it's Mister Jaskaran, it's underscore mister underscore Jaskaran. ਤੇ ਜੇ ਤੁਸੀਂ ਸਾਨੂੰ ਜਿਹੜਾ ਹੈਗਾ ਤੁਸੀਂ YouTube ਤੇ ਦੇਖਣ ਦੇ, ਫੋਲੋ ਜ਼ਰੂਰ ਕਰਿਓ ਮੇਰੇ ਵੀਰ। ਸਾਹਮਣੇ ਦਾ ਵਿਊ ਦੇਖੋ ਤੁਸੀਂ ਯਾਰ, ਸਾਹਮਣੇ ਦਾ ਘੈਂਟ ਪੂਰਾ ਨਜ਼ਾਰਾ ਹੈਗਾ। ਤੇ ਉਹ ਆਪਣਾ ਇੱਕ ਬੰਦਾ ਅਗਲੀ ਵਾਰੀ ਮੋਟਰਸਾਈਕਲ ਤੇ ਬੈਠੇ ਤੇ ਅਸੀਂ ਦੋ ਜਣੇ ਪਿੱਛੇ ਬੈਠੇ ਆ, ਤੇ ਜਗ੍ਹਾ ਜਿਸ ਹਿਸਾਬ ਨਾਲ ਸਾਨੂੰ ਮਿਲੀ ਇੱਥੇ। ਤੇ ਅਸੀਂ ਜਿਹੜਾ ਹੁਣ ਇੱਥੋਂ ਇੱਕ ਪੁਆਇੰਟ ਤੇ ਆ ਗਏ ਤੇ ਤੁਸੀਂ ਸਲੀਤੀਨੋ ਜਿਹੜੀ ਛੱਡਣੀ ਸੀਗੀ ਛੱਡ ਕੇ, ਉਸ ਤੋਂ ਬਾਅਦ ਜਿਹੜਾ ਹੈਗਾ ਮੋਟਰਸਾਈਕਲ ਕਰਦੇ ਉਹ ਅਸੀਂ ਜਾ ਰਹੇ ਹਾਂ ਥੱਲੇ ਨੂੰ। ਹਾਂਜੀ, ਅਸੀਂ ਆ ਗਏ ਹਾਂ ਜੀ ਇੱਥੇ ਥੱਲੇ, ਜਿੱਥੋਂ ਸਟਾਰਟ ਕਰੀਦਾ ਮੋਟਰਸਾਈਕਲ ਇੱਥੋਂ ਲਈਦੀ ਹੈਗੀ। ਤੇ ਇੱਥੇ ਜਿਹੜਾ ਹੈਗਾ ਆ ਕੇ ਇੱਥੇ ਤੁਸੀਂ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਲੈ ਕੇ ਆਪਣੇ ਘਰਾਂ ਨੂੰ ਆਰਾਮ ਨਾਲ ਜਾ ਸਕਦੇ ਹੋ। ਬਾਕੀ ਅੱਗੇ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇੰਜੋਏ ਕਰਨਾ ਕੁਝ ਕਰੋ। ਇੱਥੇ ਦੇਖ ਸਕਦੇ ਹੋਗੇ, ਇੱਥੇ ਹੀ ਥੱਲੇ ਆ ਗਏ ਆ, ਇੱਥੇ ਪਾਰਕਿੰਗ ਹੈਗੀ ਜਿੱਥੋਂ ਟਿਕਟਾਂ ਲਈਦੀਆਂ ਆਓ।
Grazie a te.
ਤੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੈਗਾ ਤੇ ਵੀਡੀਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਟਿਕਟੌਕ ਤੇ ਵੀ ਸਾਨੂੰ ਜਿਹੜਾ ਫੋਲੋ ਜਰੂਰ ਕਰਿਓ ਤੁਸੀਂ। ਤੇ ਸਾਰਿਆਂ ਨੂੰ ਬਾਏ ਬਾਏ ਜੀ, ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।